ਮੀਂਹ ਕਾਫੀ ਜ਼ਿਆਦਾ ਪੈ ਰਿਹਾ। ਗਰਮਾ ਗਰਮ ਪਰੌਂਠੇ ਖਾਣ ਦਾ ਬਹੁਤ ਮਜ਼ਾ ਆਉਂਦਾ ਮੀਂਹ 'ਚ ਯਾਰ। ਮੀਂਹ ਪਿਆ ਹੋਵੇ ਨਾ, ਮੌਸਮ ਹੈ ਠੰਡਾ।
ਆਪਣੇ ਤਾਂ ਐਤਕੀ ਪੂਰਾ ਮਤਲਬ ਪਿਆ ਨਹੀਂ ਸੀਗਾ, ਐਤਕੀ ਅੱਜ ਪੂਰਾ ਹੋ ਗਿਆ, ਜਮੀ ਨਹੀਂ ਪਿਆ।
ਸਾਉਣ ਦਾ ਪਹਿਲੀ ਵਾਰ ਦਾ ਮੀਂਹ ਆ ਬਾਈ।
ਲੂਣ ਮਿਰਚ ਸਹੀ ਆ ਪਰੌਂਠੇ?
ਹਾਂ।
ਅਚਾਰ ਲੈਣਾ?
ਨਹੀਂ।
ਧਾਲੀਆਂ ਪਹਿਲਾਂ ਪੁੰਨਾ ਤੇ।
ਸੜਕਾਂ ਤੇ ਵੀ ਅੱਜ ਪਾਣੀ ਭਰ ਗਿਆ ਹੋਣਾ। ਆਪਣੇ ਚਾਰਜ ਵਾਲੀ ਸਕੂਟਰੀ ਲੈ ਆਉਣੀ ਵੀ ਔਖੀ ਹੋ ਜਾਣੀ। ਤੇਰੇ ਤਾਂ ਸੜਕ ਹੀ ਟੁੱਟੀ ਹੋਈ ਆ ਸਾਰੀ।
ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਲੈ ਉਦੋਂ ਤਾਂ ਹਟ ਗਈ।
ਕੋਈ ਪਤਾ ਨਹੀਂ। ਮੀਂਹ ਨਾਲ ਮੱਛਰ ਵੀ ਬਹੁਤ ਜ਼ਿਆਦਾ ਹੋ ਜਾਂਦਾ।
ਮਛਲੀ ਜੀ ਤਾਂ ਮਰ ਗਈ ਸੀ ਨਾ ਹੁਣ ਗਰਮੀ ਨਾਲ।
ਹੂੰ ਹੂੰ।
ਤੇਰਾ ਤਾਂ ਫਿਰ ਸਾਉਣ ਤੇ ਆ ਭਾਦੋਂ ਤਾਂ ਹੀ ਰਹੂਗਾ। ਹੁਣ ਮਾੜਾ ਜਿਹਾ ਠੰਡਾ ਹੋਊਗਾ।
ਡੱਡੂ ਆ ਕਿੱਧਰੋਂ ਆ ਗਏ ਇੰਨੇ?
ਬਾਹਲੇ ਜ਼ਿਆਦੇ ਆ, ਅੰਦਰ ਵੜੀ ਫਿਰਦੇ ਆ। ਪੋਚੇ ਲਾ ਕੇ ਆਈ ਸੀ ਮੈਂ, ਉਧਰ ਵੀ ਬੜੇ ਫਿਰਦੇ ਆ ਪੋਚੇ ਵਾਲੇ ਉਧਰ ਕਮਰੇ।
ਜਦੋਂ ਮੀਂਹ ਆਉਂਦਾ ਉਦੋਂ ਵੀ ਡੱਡੂ ਆਉਂਦੇ ਆ ਨਾ ਇਹ।
ਇਹ ਕਰਕੇ ਮੀਂਹ ਹੋ ਗਿਆ।
ਹੂੰ। ਨਾਲੇ ਕਹਿੰਦੇ ਮੀਂਹ 'ਚ ਡਿੱਗਦੇ ਆ ਇਹ।
ਪਤਾ ਨਹੀਂ, ਉੱਪਰੋਂ ਕਹਿੰਦੇ ਹੁੰਦੇ ਆ ਡਿੱਗਦੇ ਆ ਹਨਾ, ਪਹਿਲਾਂ ਕਹਿੰਦੇ ਸੁਣਦੇ ਹੁੰਦੇ ਸੀ, ਕਿੱਥੇ ਉੱਪਰੋਂ ਡਿੱਗਦੇ ਆ ਉਹ ਹੁੰਦਾ।
ਹੂੰ।
ਆਸੇ ਪਾਸੇ ਨਿਕਲੇ ਹੁੰਦੇ ਆ ਵਿੱਚੋਂ, ਇਹ ਬਿਰਲਾ ਬੁਰਲਾ ਚ ਬੜੇ ਹੋਏ ਹੁੰਦੇ ਆ।
ਹਾਂ,
ਜਦੋਂ ਮੀਂਹ ਪੈਂਦਾ ਉਦੋਂ ਬਾਹਰ ਨਿਕਲੇ ਹੁੰਦੇ ਆ।
ਹੁਣ ਤਾਂ ਘਟ ਗਿਆ ਨਾ ਮੀਂਹ। ਹੁਣ ਪਹਿਲਾਂ, ਹੁਣ ਵੈਸੇ ਤਾਂ ਬਹੁਤ ਤੇਜ਼ ਆ। ਪਹਿਲਾਂ ਬਾਹਲੀ ਮੋਟੀ ਕਣੀ ਦਾ ਆ ਗਿਆ, ਹੁਣ ਥੋੜੀ ਜਿਹੀ ਬਰੀਕ ਕਣੀ ਦਾ ਹੋ ਗਿਆ।
ਚੀਕੂ ਜਿਹਾ ਚੱਲ ਪਿਆ ਵਧੀਆ, ਹੁਣ ਪਾਣੀ ਨਾਲ ਭਰ ਗਿਆ ਸਾਰਾ।
ਇਹ ਵੀ ਵਿਚਾਰੇ ਮੀਂਹ ਦਾ ਕਰਕੇ ਨਾ, ਮੀਂਹ ਤੋਂ ਬਿਨਾਂ ਮੈਥੋਂ ਐਨ ਹੋਏ ਪਏ ਸੀ। ਹੁਣ ਕਰੇਲੇ ਕਰੂਲੇ ਸਬਜ਼ੀ ਵੀ ਹੋ ਜੂ। ਐਤਕੀ ਸਬਜ਼ੀ ਵੀ ਮੀਂਹ ਦਾ ਕਰਕੇ ਜਮਾ ਨਹੀਂ ਹੋਈ।
ਹੂੰ।
ਮੀਂਹ ਨਹੀਂ ਪਏ, ਸਬਜ਼ੀ ਨਹੀਂ ਹੋਈ। ਸਬਜ਼ੀਆਂ ਸੁਬਜ਼ੀਆਂ ਸਭ ਮਾਰਤੀਆਂ।
ਮੀਂਹ ਨਾਲ ਹੀ ਸਬਜ਼ੀਆਂ ਹੋਣਗੀਆਂ ਨਾ ਹੁਣ। ਪਰੌਠੇ ਖਾ ਕੇ ਮਜ਼ਾ ਆ ਗਿਆ ਇੱਥੇ ਮੀਂਹ ਚ। ਆਹ ਕਿੱਧਰ ਡਿੱਗੀ ਪਿਆ ਰੋਟੀ?
ਇਹ ਤਾਂ ਦੂਜਾ ਗਾ, ਕੁੱਤੇ ਨੂੰ ਪਾਉਣੀ ਸੀਗੀ, ਰੱਖੀ ਵੀ ਆ ਕੱਢ ਕੇ ਮੈਂ।
ਅੱਛਾ।
ਕੁੱਤੇ ਨੂੰ ਵਿਚਾਰੇ ਨੂੰ ਪਾ ਦਾਂਗੇ। ਮੈਂ ਦਾ ਰੱਖਦਾ।
ਮਾਸੀ ਕਹਦਾ ਪੜਾਰਾ ਅੱਜ ਖਰਾਬ ਹੋ ਗਿਆ।
ਕਿਉਂ? ਮੀਂਹ ਮੀਂਹ ਚ ਹੋ ਜਾਂਦਾ।
ਮੀਂਹ ਆਈ ਜਾਂਦਾ।
ਸ਼ਾਮ ਨੂੰ ਹੋਊਗਾ।
ਕੀ ਪਤਾ।
ਪਰੌਠਾ ਰੱਖਦਾ ਇੱਕ ਹੋਰ।
ਅਜੇ ਆਹ ਖਾ ਲੈਂਦੇ।
ਬਸ ਉਹ ਦੋ ਆ ਦਾ। ਅੱਜ ਨਹੀਂ ਪੱਖੇ ਲੈਣ ਆਉਂਦੇ, ਅੱਜ ਠੰਡ ਹੋ ਗਈ।
ਹੂੰ। ਹਾਂ।
ਪਈ ਆ। ਜਵਾਕਾਂ ਦਾ, ਸਕੂਲ ਵਾਲਿਆਂ ਦਾ ਵਿਚਾਰਿਆਂ ਦਾ ਬੁਰਾ ਹਾਲ ਸੀ। ਕੋਈ ਮਾਣ ਤਾਂ ਐਨ ਆਉਂਦਾ ਸੀ, ਵੈਨ ਦੇ ਵਿੱਚ ਗੱਚ ਹੋਇਆ ਭੋਰਾ ਵੀ ਨਹੀਂ ਸੀ ਉਹ।
ਹੂੰ। ਬੱਚਿਆਂ ਦਾ ਬਹੁਤ ਬੁਰਾ ਹਾਲ ਸੀ ਬਈ ਗਰਮੀ ਨਾਲ।
ਔਰ ਹੂੰ
ਲਸ਼ਕੀ ਜਾਂਦਾ ਹਜੇ।
ਵੈਸੇ ਵਿਚਾਰਿਆਂ ਨੇ ਸਕੂਲ ਵਾਲਿਆਂ ਨੇ ਕਹਿਤੇ ਵੀ ਘਰਾਂ ਵਾਲੇ ਕੱਪੜੇ ਪਾ ਕੇ ਭੇਜ ਦਿਆ ਕਰੋ।
ਹੂੰ।
ਡਰੈਸਾਂ ਨਾਲ ਫਿਰ ਯੂਨੀਫਾਰਮ ਬੈਲਟਾਂ ਬੁਲਟਾਂ ਲੱਗੀਆਂ ਹੁੰਦੀਆਂ, ਉਹਨਾਂ ਨਾਲ ਫਿਰ ਜ਼ਿਆਦਾ ਉਹ ਹੁੰਦੀ ਹੈ ਗਰਮੀ ਹੁੰਦੀ।
ਹੂੰ।
ਰੱਖਦਾ ਪਰੌਠਾ ਇੱਕ।
ਇੱਕ ਪਰੌਠਾ ਰੱਖ ਦੇ।
ਮੀਂਹ ਦਾ ਕਰਕੇ ਪਰੌਂਠੇ ਖਾਣ ਦਾ ਵੀ ਮਜ਼ਾ ਆਈ ਜਾਂਦਾ ਦੋਸਤੋ। ਆਓ ਜਿਹਨੇ ਜਿਹਨੇ ਖਾਣੇ ਆ, ਪਰੌਂਠੇ ਤਿਆਰ ਆ ਜੀ, ਦੇਖ ਸਕਦੇ ਹੋ ਤੁਸੀਂ। ਆਲੂ ਵਾਲਾ ਪਰੌਂਠਾ ਦਹੀਂ ਦੇ ਨਾਲ ਗਰਮਾ ਗਰਮ, ਮਜ਼ਾ ਆ ਜਾਣਾ।
ਮਾਣ ਦੇਖੀ ਕਿੰਨਾ ਖੁਸ਼ ਹੁੰਦਾ ਦੇਖ ਕੇ, ਮੰਗਦਾ ਹੀ ਰਹਿੰਦਾ ਉਹ। ਪਰ ਗਰਮੀ ਕਰਕੇ ਨਾ ਬਣਾ ਕੇ ਨਹੀਂ ਸੀ ਦਿੰਦੇ, ਵੀ ਬਿਮਾਰ ਹੋ ਜਾਂਦਾ ਤਲੇ ਤਲੇ ਨਾਲ ਵੀ ਬੜਾ ਗਰਮੀ ਨਾਲ।
ਮਸਾਂ ਮੀਂਹ ਪਿਆ ਯਾਰ, ਤਰਸੇ ਪਏ ਸੀ ਮੀਂਹ ਨੂੰ ਅੱਜ ਤਾਂ, ਗਰਮੀ ਬੜੀ ਜ਼ਿਆਦਾ ਸੀ ਨਜਾਇਜ਼।
ਆਪਣੇ ਨਾ ਦਰਖਤ ਦਰੁਖਤ ਵਾਲਾ ਉਹ ਕਰਦੇ ਆ ਵੀ ਪੱਟ ਦਿੰਦੇ ਹੈਗੇ ਦਰਖਤਾਂ ਕਰਕੇ।
ਹੂੰ
ਬਾਹਰਲੀਆਂ ਕੰਟਰੀਆਂ 'ਚ ਦਰਖਤ ਨੂੰ ਜਮਾਂ ਨੀ ਉਹ ਕਰਦੇ, ਮੀਂਹ ਉੱਧਰ ਪਈ ਰਹਿੰਦੇ ਆ, ਠੰਡੇ ਰਹਿੰਦੇ ਆ ਮੌਸਮ।
ਹੂੰ ਦਰਖਤ ਹੁਣ ਹਰੇ ਹੋ ਜਾਣਗੇ ਨਾ, ਸੁੱਕ ਗਏ ਸੀ ਦਰਖਤ ਪਾਣੀ ਪੂਣੀ ਤੋਂ ਬਿਨਾਂ ਗਰਮੀ ਨਾਲ, ਸਾਰੇ ਦਰਖਤ ਹਰੇ ਹੋ ਜਾਣੇ ਆ।
ਪਾਣੀ ਪਾਉਂਦੇ ਸੀ ਡੇਲੀ, ਮੀਂਹ ਤਾਂ ਭਾਲਦੀ ਆ।
ਹੂੰ ਗਰਮੀ ਬਾਹਲੀ ਜ਼ਿਆਦਾ ਸੀ ਦੋਸਤੋ, ਬਹੁਤ ਔਖਾ ਸੀ ਗਰਮੀ ਤੋਂ। ਤੇ ਹੁਣ ਥੋੜ੍ਹਾ ਜਿਹਾ ਘੈਂਟ ਹੋ ਗਿਆ ਮੌਸਮ।
ਲੈਣਾ ਤਾਂ ਨਹੀਂ ਪਰੌਂਠਾ ਹੁਣ? ਆਟਾ ਚੱਕਦਾ ਮੈਂ।
ਬਸ।
ਅੱਜ ਮੈਂ ਸਬਜ਼ੀ ਨਹੀਂ ਧਰਦੀ, ਮਾਸੀ ਕੀ ਲਿਆਂਦੀ ਸਾਰੇ।
ਹਾਂਜੀ, ਹਜੇ ਕੀ ਪਤਾ,
ਸਾਰੇ ਵਾਲੀ ਕੱਲ ਤੇ ਜਾਣੀ ਹੈ।
ਹਜੇ ਕੀ ਪਤਾ ਮੀਂਹ ਤਾਂ ਆਈ ਜਾਂਦਾ। ਸ਼ਹਿਰ ਜਾਣਾ ਸੀ, ਸ਼ਹਿਰ ਵੀ ਨਹੀਂ ਜਾਇਆ ਜਾਣਾ ਅੱਜ।
ਅੱਜ ਨਹੀਂ ਗਿਆ ਜਾਂਦਾ, ਮੀਂਹ ਜ਼ਿਆਦਾ ਗਈ।
ਕਿਹੜੇ ਕਿਹੜੇ ਪਿੰਡਾਂ 'ਚ ਬਈ ਮੀਂਹ ਆ ਗਿਆ? ਆਪਣੇ ਤਾਂ ਝੜੀ ਲੱਗ ਗਈ, ਮੈਨੂੰ ਲੱਗਦਾ ਹੁਣ ਨਹੀਂ ਹਟਦਾ।
ਹਾਂ, ਬਹੁਤ ਬਾਹਲਾ।
ਝੜੀ ਲੱਗ ਚੁੱਕੀ ਆ, ਮੀਂਹ ਕਾਫੀ ਆਈ ਜਾਂਦਾ। ਖੇਤ ਝੋਨੇ ਵਾਲੇ ਵਾਹਣ ਸਾਰੇ ਭਰ ਗਏ, ਰਾਹ ਸੜਕ ਸਾਰਾ ਭਰਿਆ ਵਾ ਫੁੱਲ।
ਆਹੋ, ਜਿਹੜੇ ਝੋਨਾ ਝਾਨਾ ਲਾਉਂਦੇ ਸੀ ਉਹ ਵਿਚਾਰੇ
ਝੋਨੇ ਵਾਲੇ ਤਾਂ ਅੱਜ ਛੁੱਟੀ ਕਰ ਗਏ, ਝੋਨੇ ਵਾਲੇ ਛੁੱਟੀ
ਛੁੱਟੀ ਹੋ ਜੂਗੀ ਅੱਜ, ਮੀਂਹ ਚਲਾ ਨਹੀਂ ਜਾਣਾ।
ਨਾ। ਇਹ ਮੱਕੀਆਂ ਦਾ ਅਚਾਰ ਚੂਰ ਪਾਉਣਾ ਉਹਨਾਂ ਦਾ ਔਖਾ ਜੀ, ਮੱਕੀ ਨਹੀਂ ਪਾਉਣੀ, ਅਚਾਰ ਨਹੀਂ ਪਾਉਣਾ, ਵਾਹਣ ਗਿੱਲੇ ਹੋ ਜਾਣੇ।
ਹੋਰ ਫਿਰ ਬੰਟੀ ਬਾਹਰ ਰੌਲਾ ਪਾਈ ਜਾਂਦੀ ਹੈ, ਨਾ ਮੀਂਹ ਆਈ ਜਾਂਦਾ ਇੱਧਰ।
ਕੌਣ?
ਬੰਟੀ ਹੋਰਾਂ ਦੀ ਮੰਮੀ।
ਹੈਲੋ ਵੀਰੇ, ਹੈਲੋ ਅਰਸ਼ਪ੍ਰੀਤ ਕੌਰ, ਹੈਲੋ ਵੀਰੇ, ਹੈਲੋ ਜੀ, ਹੈਲੋ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ, ਠੀਕ ਹੋ? ਪਰੌਂਠੇ ਬਣੀ ਜਾਂਦੇ ਜੀ, ਆ ਜਾਓ ਜੀ ਵੀਰੇ। ਗਰਮਾ ਗਰਮ ਪਰੌਂਠੇ, ਮੀਂਹ ਦਾ ਮੌਸਮ ਆ, ਬੜਾ ਨਜ਼ਾਰਾ ਆ ਰਿਹਾ। ਓਕੇ ਰਿਪੋਰਟ, ਤੁਸੀਂ ਸੁਣਾਓ? ਵਧੀਆ ਵੀਰੇ, ਵਧੀਆ, ਓਕੇ ਆ, ਨਜ਼ਾਰੇ ਆ। ਨਜ਼ਾਰਾ ਤੁਹਾਡੇ ਸਾਹਮਣੇ, ਬਾਕੀ ਬੈਠੇ ਆ, ਪਰੌਂਠੇ ਖਾਈ ਜਾਂਦੇ, ਮੀਂਹ ਆਈ ਜਾਂਦਾ, ਅੱਜ ਵਿਹਲੇ ਹੈਗੇ ਆ, ਨਜ਼ਾਰੇ ਹੀ ਨਜ਼ਾਰੇ ਆ। ਲਵੋ ਫਿਰ ਨਜ਼ਾਰੇ। ਹਾਂਜੀ ਬਿਲਕੁਲ ਜੀ, ਨਜ਼ਾਰੇ ਲੈਣੇ ਜ਼ਿੰਦਗੀ 'ਚ, ਨਜ਼ਾਰੇ ਲੈਣੇ ਚਾਹੀਦੇ ਆ। ਜ਼ਿੰਦਗੀ ਨੂੰ ਕਦੇ ਵੀ ਐ ਨਾ ਜੀਓ ਵੀ ਜਿਵੇਂ ਆਪਣੇ ਲਈ ਸਜ਼ਾ ਹੋਵੇ, ਜ਼ਿੰਦਗੀ ਨੂੰ ਐਂ ਜੀਣਾ ਚਾਹੀਦਾ ਵੀ ਅੱਜ ਦਾ ਦਿਨ ਹੀ ਆ ਬਸ ਸਿਰਫ।
ਰੋਟੀ ਹੋਰ ਲਾਉਂਗੇ?
ਰੋਟੀ ਨਹੀਂ, ਬਸ ਬਸ ਬਈ, ਇੰਨੇ ਪਰੌਂਠੇ ਖਾਧੇ ਨਹੀਂ ਜਾਂਦੇ, ਭਾਰੇ ਹੁੰਦੇ ਆ ਨਾ ਆਲੂ ਵਾਲੇ ਪਰੌਂਠੇ, ਬਾਹਲੇ ਵੀ ਨਹੀਂ ਖਾਧੇ ਜਾਂਦੇ। ਆਏ ਦੋਸਤੋ ਤੁਸੀਂ ਖਾਣੇ ਤਾਂ। ਹਾਂਜੀ ਭੈਣੇ, ਓਕੇ। ਅਰਸ਼ਪ੍ਰੀਤ ਕੌਰ ਕਹਿੰਦੇ ਸਹੀ ਗੱਲ ਆ, ਸਹੀ ਗੱਲ ਆ ਵੀਰੇ। ਜ਼ਿੰਦਗੀ ਦੇਖੋ ਇੱਕ ਵਾਰੀ ਮਿਲਦੀ ਹੈ ਜੀ, ਬਾਰ-ਬਾਰ ਨਹੀਂ ਮਿਲਦੀ। ਬਾਕੀ ਅਗਲੇ ਜਨਮਾਂ ਦਾ ਕਿਸੇ ਨੇ ਕੁਛ ਪਤਾ ਨਹੀਂ ਕਿਸੇ ਨੂੰ, ਹੈ ਨਾ, ਨਾ ਹੀ ਕਿਸੇ ਨੇ ਵੀ ਨਹੀਂ ਦੇਖਿਆ। ਬਸ ਕਹਿ ਦਿੰਦੇ ਵੀ ਅਗਲੇ ਜਨਮ 'ਚ ਆਏ, ਜੋ ਅਗਲਾ ਜਨਮ ਆਊ ਉਦੋਂ ਦੇਖੀ ਜਾਊ, ਇਸ ਜਨਮ ਦਾ ਖੁਸ਼ ਰਹੋ ਬਸ।
ਬਾਕੀ ਮੀਂਹ ਆਈ ਜਾਂਦਾ ਬਾਹਰ, ਇਹ ਕਣੀਆਂ ਆਈ ਜਾਂਦੀਆਂ ਪੂਰੀਆਂ ਹਜੇ ਫੁੱਲ। ਤੇ ਰਿਪੋਰਟ ਆ, ਮੌਸਮ ਬਹੁਤ ਠੰਡਾ। ਬਾਹਰ ਕਣ ਮੈਨੂੰ ਹੁਣ ਡਿੱਗੀ ਜਾਂਦੇ, ਛੋਟੀਆਂ ਬਰੀਕ ਕਣੀਆਂ ਆਈ ਜਾਂਦੀਆਂ। ਤੇ ਪਹਿਲਾਂ ਤਾਂ ਇਹ ਕਾਫੀ ਜ਼ਿਆਦਾ ਸੀਗਾ, ਹੁਣ ਥੋੜ੍ਹਾ ਜਿਹਾ ਘੱਟ ਗਿਆ। ਪਹਿਲਾਂ ਬਹੁਤ ਜ਼ਿਆਦਾ ਮੀਂਹ ਸੀ। ਬਸ ਸੰਦੀਪ ਰੋਟੀ। ਆਏ ਦੋਸਤੋ, ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਨਜ਼ਾਰਾ ਹੁਣ ਫਿਰ। ਨਹੀਂ ਹੈਗਾ ਮੀਂਹ, ਦਿਖਾਉਂਦੇ ਆ ਬਾਹਰ ਦਾ ਨਜ਼ਾਰਾ ਤੁਹਾਨੂੰ, ਕਿਵੇਂ ਪਾਣੀ ਪਾਣੀ ਹੋਇਆ ਪਿਆ। ਉਹ ਘਾਰਾ ਪੈ ਗਿਆ ਬਾਈ ਕੇ ਝੋਨੇ 'ਚ ਪਾਣੀ ਦਾ। ਖੱਡ ਖੱਡ ਚੂਹੇ ਜਾਏ ਦੀ ਖੱਡ ਪੈ ਗਈ ਕੋਈ, ਘਾਰਾ ਪੈ ਗਿਆ। ਉਹਨਾਂ 'ਚ ਪਾਣੀ ਭਰ ਗਿਆ ਝੋਨੇ 'ਚ ਫੁੱਲ। ਮਿਊਟ ਹੋ ਗਿਆ ਸੀਗਾ ਫੋਨ। ਘਾਰਾ ਪੈ ਗਿਆ ਇੱਥੇ। ਆਹਾ ਓਏ ਸਾਰੀ ਵੱਲ ਹੈ। ਹਾਂ ਹਾਂ, ਨਾਲਾ ਨਾਲਾ ਮੀਂਹ ਚ ਨਹਾਉਂਦਾ ਫਿਰਦਾ ਤੇ ਇੰਜੋਏ ਕਰਦਾ ਫਿਰਦਾ। ਨਾਲਾ ਹੀ ਭਰ ਗਿਆ ਪਾਣੀ ਨਾਲ ਸਾਰਾ। ਮੀਂਹ ਕਾਫੀ ਸੀ, ਹੁਣ ਘਟ ਗਿਆ। ਆ ਬੱਲਾਂ ਬੁੱਲਾਂ ਵੀ ਸਾਡੀਆਂ ਡਿੱਗ ਪਈਆਂ ਯਾਰ ਸਾਰੀਆਂ। ਆਹ ਖੇਤਾਂ 'ਚ ਬੜਾ ਘੈਂਟ ਆ ਮੌਸਮ, ਹਜੇ ਵੀ ਉੱਪਰ ਤਾਂ ਬੱਦਲਵਾਈ ਆ।
ਖਿੱਚਦੇ ਖਿੱਚਦੇ ਬਾਈ ਗੱਡੀ। ਦਰਖਤ ਧੋਤੇ ਗਏ, ਪੂਰੇ ਹਰੇ ਹਰੇ ਹੋ ਗਏ ਦਰਖਤ, ਮਿੱਟੀ ਨਾਲ ਭਰੇ ਪਏ ਸੀ ਵਿਚਾਰੇ। ਉਹ ਲੱਖ ਧੋ ਗਿਆ, ਧੋਤੇ ਨਹੀਂ ਜਾਂਦੇ। ਮੀਂਹ ਕੋਈ ਇਹਨਾਂ ਨੂੰ ਸਾਫ਼ ਕਰਕੇ, ਕਿਉਂਕਿ ਰੇਤਾ ਮਿੱਟੀ ਜਿਹੜਾ ਪੱਤਿਆਂ ਤੇ ਜੰਮਿਆ ਹਨਾ, ਕੁਦਰਤੀ ਤੌਰ ਤੇ ਕੁਦਰਤ ਦਾ ਉਵੇਂ ਚੱਕਰ ਬਣਿਆ ਵਾ ਸਾਰਾ। ਆਹ ਪੱਤੇ ਧੋਤੇ ਗਏ, ਲੈ ਹਰੇ ਹਰੇ ਪੱਤੇ ਹੋ ਗਏ। ਕਿਆ ਬਾਤਾਂ, ਕਿਆ ਬਾਤਾਂ ਜੀ, ਕਿਆ ਬਾਤਾਂ ਜੀ। ਵਪਾਰੀ ਸਾਹਿਬ ਆਉਂਦੇ ਆ ਸਾਈਕਲ ਤੇ। ਕਿਉਂ ਪਵਾ ਹੀ ਦਿੱਤਾ ਫਿਰ ਮੀਂਹ? ਮੀਂਹ ਪਵਾ ਹੀ ਦਿੱਤਾ ਹੈ।
ਹੋਰ।
ਸਕੂਟਰੀ ਲੈ ਲੈ, ਤੇਰੇ ਕੋਲ ਸਕੂਟਰੀ ਸੀਗੀ ਚਾਰਜ ਵਾਲੀ ਲੈਂਦੀ। ਲੈ ਵੀ ਇਹ ਵਪਾਰੀ ਬੰਦਾ ਗਾਂ ਮੱਝ ਕਿਸੇ ਦੇਖਣ ਜਾਣਾ ਹੋਣਾ, ਮੀਂਹ 'ਚ ਬੰਬੂ ਕਾਟ ਖਿੱਚੀ ਫਿਰਦਾ। ਯਾਰ ਡੱਡਾਂ ਦਾ ਨਹੀਂ ਪਤਾ ਲੱਗਦਾ, ਡੱਡਾਂ 'ਚੋਂ ਮੀਂਹ ਪੈਂਦਾ ਉਦੋਂ ਕਾਹਤੋਂ ਕਿੱਧਰੋਂ ਆਉਂਦੀਆਂ। ਨਿਰੇ ਡੱਡੂ ਹੋ ਗਏ ਹੁਣ, ਪਹਿਲਾਂ ਹੈ ਨਹੀਂ ਸੀ ਦੇਖਣ ਨੂੰ ਇੰਨੇ। ਖੇਤਾਂ 'ਚ ਤਾਂ ਹਜੇ ਵੀ ਬੋਲੀ ਜਾਂਦਾ ਡੱਡੂ। ਹੁਣ ਚੱਲੇ ਆ ਲੋਕ ਖੇਤਾਂ ਨੂੰ ਬਾਈ, ਕਿਸਾਨ ਵੀਰ ਦੇਖਣ ਕਿਸੇ ਦਾ ਘਾਰਾ ਪੈਂਦਾ ਜਾਂ ਨਾ ਪਾਣੀ ਵੱਧ ਘੱਟ ਆ ਵਾਹਣ 'ਚ ਪਾਉਣਾ ਜਾਂ ਕੱਢਣਾ ਝੋਨੇ 'ਚ ਹਨਾ, ਸਾਰੇ ਖੇਤਾਂ ਨੂੰ ਚੱਲੇ ਆ ਦੇਖਣ। ਜੋ ਜ਼ਿਆਦਾ ਪਾਣੀ ਹੋ ਜਾਂਦਾ ਉਹ ਵੀ ਔਖਾ ਨੇ, ਵੱਟਾਂ ਵੁੱਟਾਂ ਢਹਿ ਜਾਂਦੀਆਂ ਤੇ ਘਾਰੇ ਪੈ ਜਾਂਦੇ ਆ। ਬਾਕੀ ਚੱਲ ਗਰਮੀ ਤੋਂ ਰਾਹਤ ਮਿਲੀ, ਗਰਮੀ ਬਾਹਲੀ ਜ਼ਿਆਦਾ ਸੀਗੀ। ਸੜਕਾਂ ਸੁੜਕਾਂ ਦਾ ਬਹੁਤ ਬੁਰਾ ਹਾਲ ਆ ਬਾਈ, ਜਿੱਥੇ ਟੁੱਟੀਆਂ ਵਾ। ਸੇਲਬਰ ਵਾਲੀ ਸੜਕ ਟੁੱਟੀ ਆ, ਉਹਦੇ ਬਹੁਤ ਬੁਰਾ ਹਾਲ ਆ। ਜੇ ਮੀਂਹ ਆ ਜਾਂਦਾ, ਭਰ ਜਾਂਦੇ ਆ ਟੋਹੇ, ਉਖਲੀਆਂ, ਟੋਭੇ ਬਣ ਜਾਂਦੇ ਆ।